ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਹੁਤ ਕੀਮਤੀ ਬਚਨ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਬਾਬਾ ਜੀ ਨੇ ਇੱਕ ਬੀਬੀ ਨੂੰ ਉਹਦੇ ਘਰ ਦੇ ਵਿੱਚ ਹੋ ਰਹੀਆਂ ਗਲਤੀਆਂ ਬਾਰੇ ਦੱਸਿਆ। ਆਪਾਂ ਜਿਵੇਂ ਜਿਵੇਂ ਵੀਡੀਓ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਤੁਸੀਂ ਇਹ ਵੀਡੀਓ ਨੂੰ ਸੁਣੋਗੇ, ਨਾਲ ਨਾਲ ਆਪਣੇ ਘਰ ਦੇ ਵਿੱਚ ਝਾਤ ਮਾਰਨੀ ਆ ਵੀ ਕਿਤੇ ਜਾਣੇ ਅਣਜਾਣੇ ਦੇ ਵਿੱਚ ਸਾਡੇ ਘਰ ਦੇ ਵਿੱਚ ਵੀ ਇਹ ਗਲਤੀਆਂ ਤਾਂ ਨਹੀਂ ਹੋ ਰਹੀਆਂ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਵੀ ਲਾਈਕ ਅਤੇ ਸ਼ੇਅਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਿੰਦੇ ਇੱਕ ਵਾਰ ਕਮਾਈ ਵਾਲੇ ਸੰਤ ਮਹਾਂਪੁਰਖ sant baba ajit singh ji hnsali ਵਾਲੇ, ਉਹਨਾਂ ਮਹਾਂਪੁਰਖਾਂ ਦੇ ਕੋਲ ਬਹੁਤ ਸੰਗਤਾਂ ਆਉਂਦੀਆਂ। ਤੇ ਕਹਿੰਦੇ ਇੱਕ ਦਿਨ ਇੱਕ ਬੀਬੀ ਆ ਕੇ ਰੋਣ ਲੱਗ ਗਈ, ਉੱਚੀ ਉੱਚੀ ਰੋਈ। ਤੇ ਕਹਿੰਦੇ ਬਾਬਾ ਜੀ ਨੇ ਸੇਵਾਦਾਰਾਂ ਨੂੰ ਕਿਹਾ ਵੀ ਜਾਓ ਭਾਈ, ਉਹ ਬੀਬੀ ਨੂੰ ਪੁੱਛੋ ਕਿ ਉਹ ਕਿਉਂ ਰੋ ਰਹੇ ਨੇ। ਕਹਿੰਦੇ ਸੇਵਾਦਾਰਾਂ ਨੇ ਉਹ ਬੀਬੀ ਦੇ ਕੋਲ ਜਾ ਕੇ ਪੁੱਛਿਆ ਕਿ ਬੀਬੀ ਤੁਹਾਨੂੰ ਕੀ ਸਮੱਸਿਆ ਹੈ, ਕੀ ਦੁੱਖ ਆ, ਤੁਸੀਂ ਇੰਨਾ ਉੱਚੀ ਉੱਚੀ ਕਿਉਂ ਰੋ ਰਹੇ ਹੋ? ਤਾਂ ਕਹਿੰਦੇ ਉਹ ਬੀਬੀ ਨੇ ਰੋ ਰੋ ਕੇ ਆਪਣੇ ਘਰ ਦੇ ਹਾਲਾਤ ਦੱਸੇ। ਉਹ ਬੀਬੀ ਕਹਿਣ ਲੱਗੀ ਕਿ ਮੇਰੇ ਘਰ ਦੇ ਵਿੱਚ ਬਹੁਤ ਗਰੀਬੀ ਆ, ਮੇਰੇ ਸਿਰ ਤੇ ਕਰਜ਼ਾ ਚੜ੍ਹ ਗਿਆ ਹੈ, ਨਾ ਹੀ ਸਾਡੇ ਕੋਲ ਬਹੁਤੀ ਜ਼ਮੀਨ ਆ, ਨਾ ਹੀ ਕੋਈ ਚੰਗਾ ਕੰਮ ਧੰਦਾ ਏ ਕਰਨ ਨੂੰ, ਸਾਡਾ ਕੋਈ ਵੀ ਕਾਰੋਬਾਰ ਨਹੀਂ ਹੈ ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲ ਸਕੇ। ਮੇਰੀ ਇੱਕ ਧੀ ਅਤੇ ਇੱਕ ਪੁੱਤ ਆ, ਦੋਵੇਂ ਹੀ ਵਿਆਹੁਣ ਦੇ ਯੋਗ ਨੇ, ਪਰ ਮੈਂ ਪੈਸੇ ਦੀ ਕਮੀ ਕਰਕੇ ਆਪਣੇ ਧੀ ਅਤੇ ਪੁੱਤਰ ਦਾ ਕੋਈ ਵੀ ਕਾਰਜ ਨਹੀਂ ਕਰ ਪਾ ਰਹੀ। ਕਹਿੰਦੇ ਇਸ ਤਰ੍ਹਾਂ ਕਹਿ ਕੇ ਬੀਬੀ ਫੇਰ ਰੋਣ ਲੱਗ ਗਈ। ਕਹਿੰਦੇ ਸੇਵਾਦਾਰਾਂ ਨੇ ਸਾਰੀ ਗੱਲ ਜਾ ਕੇ ਮਹਾਂਪੁਰਖਾਂ ਨੂੰ ਦੱਸੀ ਕਿ ਆ ਬਾਬਾ ਜੀ, ਉਹ ਬੀਬੀ ਇਸ ਤਰ੍ਹਾਂ ਕਹਿ ਰਹੇ ਨੇ। ਤਾਂ ਕਹਿੰਦੇ ਬਾਬਾ ਜੀ ਬੜੀ ਧੀਮੀ ਆਵਾਜ਼ ਦੇ ਵਿੱਚ ਬੋਲਦੇ ਸਨ। ਕਹਿੰਦੇ ਬਾਬਾ ਜੀ ਨੇ ਹੱਥ ਦੇ ਇਸ਼ਾਰੇ ਦੇ ਨਾਲ ਆਵਾਜ਼ ਮਾਰ ਕੇ ਉਹ ਬੀਬੀ ਨੂੰ ਕਿਹਾ, ਕਾਕੀ ਆਪਣੇ ਘਰ ਦੀ ਸਫਾਈ ਕਰੋ ਜਾ ਕੇ। ਕਹਿੰਦੇ ਉਹ ਬੀਬੀ ਨੂੰ ਕੁਝ ਸਮਝ ਨਾ ਲੱਗੀ ਕਿ ਬਾਬਾ ਜੀ ਕੀ ਕਹਿ ਰਹੇ ਨੇ। ਉਹ ਕਹਿਣ ਲੱਗੀ, ਬਾਬਾ ਜੀ ਘਰ ਦੀ ਸਫਾਈ ਤਾਂ ਅਸੀਂ ਰੋਜ਼ ਕਰਦੇ ਹਾਂ, ਰੋਜ਼ ਹੀ ਝਾੜੂ ਬੋਕਰ ਪੋਚਾ ਫੇਰਦੇ ਹਾਂ। ਕਹਿੰਦੇ ਬਾਬਾ ਜੀ ਨੇ ਫਿਰ ਕਿਹਾ ਕਿ ਨਹੀਂ, ਤੁਹਾਡੇ ਘਰ ਦੇ ਵਿੱਚ ਬਾਣੀ ਦੀ ਨਰਾਦਰੀ ਹੋ ਰਹੀ ਆ, ਇਸੇ ਕਰਕੇ ਹੀ ਤੁਸੀਂ ਦੁੱਖ ਭੋਗ ਰਹੇ ਹੋ। ਤੁਸੀਂ ਇੱਕ ਵਾਰ ਆਪਣੇ ਘਰ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰੋ, ਘਰ ਦੇ ਵਿੱਚ ਜੋ ਵੀ ਅਲਮਾਰੀਆਂ ਨੇ, ਕੋਈ ਸੰਦੂਕ ਆ, ਉਹਨਾਂ ਨੂੰ ਸਾਫ਼ ਕਰੋ। ਕਹਿੰਦੇ ਉਹ ਬੀਬੀ ਆਪਣੇ ਘਰ ਵਿੱਚ ਗਈ, ਜਾ ਕੇ ਆਪਣੇ ਬੱਚਿਆਂ ਨੂੰ ਸਾਰੀ ਗੱਲਬਾਤ ਦੱਸੀ ਕਿ ਬਾਬਾ ਜੀ ਨੇ ਤਾਂ ਇੰਜ ਕਿਹਾ ਏ। ਕਹਿੰਦੇ ਬੱਚਿਆਂ ਨੇ ਆਪਣੀ ਮਾਂ ਨੂੰ ਕਿਹਾ ਵੀ ਆਪਾਂ ਆਪਣੇ ਘਰ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਦੇ ਹਾਂ। ਕਹਿੰਦੇ ਬੱਚੇ ਵੀ ਆਪਣੀ ਮਾਤਾ ਦੇ ਨਾਲ ਲੱਗ ਗਏ। ਉਹਨਾਂ ਨੇ ਘਰ ਦਾ ਇੱਕ ਇੱਕ ਕੋਨਾ ਸਾਫ਼ ਕੀਤਾ। ਫਿਰ ਘਰ ਦੇ ਵਿੱਚ ਜੋ ਵੀ ਪੇਟੀ ਸੀ, ਅਲਮਾਰੀ ਸੀ ਜਾਂ ਸੰਦੂਕ ਸੀ, ਉਹਨਾਂ ਦੇ ਕੱਪੜੇ ਕੱਢ ਕੱਢ ਕੇ ਬਾਹਰ ਰੱਖਣ ਲੱਗੇ ਵੀ ਇਹਨਾਂ ਨੂੰ ਵੀ ਧੁੱਪ ਲਵਾ ਲੈਂਦੇ ਹਾਂ, ਇਹਨਾਂ ਦੀ ਵੀ ਸਾਫ਼ ਸਫਾਈ ਕਰਦੇ ਹਾਂ। ਕਹਿੰਦੇ ਹੈਰਾਨੀ ਦੀ ਉਦੋਂ ਹੱਦ ਨਾ ਰਹੀ ਜਦੋਂ ਉਹ ਬੀਬੀ ਨੇ ਆਪਣੀ ਸੱਸ ਦਾ ਬਹੁਤ ਪੁਰਾਣਾ ਇੱਕ ਸੰਦੂਕ ਖੋਲ੍ਹਿਆ। ਉਹ ਸੰਦੂਕ ਦੀ ਸਾਫ਼ ਸਫਾਈ ਕਰਨ ਲੱਗੇ, ਕੱਪੜੇ ਕੱਢੇ ਤਾਂ ਕੱਪੜਿਆਂ ਦੇ ਥੱਲੋਂ ਇੱਕ ਮੈਲੇ ਜਿਹੇ ਕੱਪੜੇ ਦੇ ਵਿੱਚ ਗੁਟਕਾ ਸਾਹਿਬ ਲਪੇਟ ਕੇ ਰੱਖਿਆ ਗਿਆ ਸੀ, ਜਿਹਦੇ ਅੰਗ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਬਿਲਕੁਲ ਚਿਪਕੇ ਸਨ, ਉੱਲੀ ਲੱਗ ਚੁੱਕੀ ਸੀ। ਕਹਿੰਦੇ ਦੇਖ ਕੇ ਬੜੇ ਹੈਰਾਨ ਹੋਏ ਅਤੇ ਗੁਰੂ ਸਾਹਿਬ ਜੀ ਤੋਂ ਮਾਫੀ ਮੰਗੀ। ਕਹਿੰਦੇ ਮਹਾਂਪੁਰਖਾਂ ਦੇ ਕੋਲ ਚਲੇ ਗਏ ਕਿ ਬਾਬਾ ਜੀ ਤੁਸੀਂ ਸੱਚ ਕਿਹਾ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਬਹੁਤ ਵੱਡਾ ਪਾਪ ਹੋਇਆ ਏ, ਸਾਡੇ ਤੋਂ ਬਾਣੀ ਦੀ ਨਰਾਦਰੀ ਹੋਈ ਆ, ਵੀ ਇਸ ਤਰ੍ਹਾਂ ਮੇਰੀ ਸੱਸ ਦੇ ਸਮੇਂ ਦਾ ਮੈਂ ਸੰਦੂਕ ਖੋਲ੍ਹਿਆ, ਉਹਦੇ ਵਿੱਚ ਜੋ ਕੱਪੜੇ ਪਏ ਸੀ, ਕੱਪੜਿਆਂ ਦੇ ਥੱਲੋਂ ਇਹ ਪੋਥੀ, ਇਹ ਗੁਟਕਾ ਸਾਹਿਬ ਨਿਕਲਿਆ ਹੈ। ਕਹਿੰਦੇ ਬਾਬਾ ਜੀ ਨੇ ਕਿਹਾ, ਭਾਈ ਤੁਹਾਡੇ ਘਰ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਨਰਾਦਰੀ ਹੋਈ ਆ, ਇਸੇ ਕਰਕੇ ਤਾਂ ਤੁਸੀਂ ਦੁੱਖ ਭੋਗ ਰਹੇ। ਕਹਿੰਦੇ ਪਰਿਵਾਰ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਬਾਬਾ ਜੀ ਹੁਣ ਕੀ ਹੁਕਮ ਆ। ਕਹਿੰਦੇ ਬਾਬਾ ਜੀ ਨੇ ਉਹ ਗੁਟਕਾ ਸਾਹਿਬ ਸਾਫ਼ ਕਰਵਾ ਕੇ ਆਪਣੇ ਕੋਲ ਰੱਖ ਲਿਆ ਅਤੇ ਉਹਨਾਂ ਨੂੰ ਕਿਹਾ ਕਿ ਹੁਣ ਇੱਕ ਨਵੀਂ ਪੋਥੀ, ਨਵਾਂ ਗੁਟਕਾ ਸਾਹਿਬ ਘਰ ਦੇ ਵਿੱਚ ਲੈ ਕੇ ਜਾਓ, ਰੋਜ਼ ਬਾਣੀ ਦਾ ਪਾਠ ਕਰੋ, ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੋ, ਫਿਰ ਦੇਖਣਾ ਗੁਰੂ ਸਾਹਿਬ ਜੀ ਕਿੰਜ ਕਿਰਪਾ ਕਰਦੇ। ਕਿਹੜੀ ਚੀਜ਼ ਆ ਜੋ ਗੁਰੂ ਦੇ ਘਰ ਤੋਂ ਨਹੀਂ ਮਿਲਦੀ? ਭਾਵ ਕਿ ਗੁਰੂ ਕੋਲੋਂ ਸਭ ਕੁਝ ਮਿਲਦਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਲਿਖ ਕੇ ਦਿੱਤਾ ਹੈ, ਭਾਵ ਕਿ ਪੂਰੀ ਗਰੰਟੀ ਦਿੱਤੀ ਆ। ਪਾਤਸ਼ਾਹ ਕਹਿੰਦੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਏ। ਕਹਿੰਦੇ ਬਾਬਾ ਜੀ ਨੇ ਇਹ ਬਚਨ ਕੀਤੇ, ਗੁਟਕਾ ਸਾਹਿਬ ਉਹ ਮਾਈ ਨੂੰ ਦਿੱਤਾ। ਕਹਿੰਦੇ ਉਹਨਾਂ ਨੇ ਗੁਟਕਾ ਸਾਹਿਬ ਘਰੇ ਲੈ ਆਂਦਾ, ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ, ਭਾਵ ਕਿ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋਈ, ਨਜ਼ਰ ਹੋਈ, ਹੁਣ ਉਹੀ ਘਰ, ਉਹੀ ਪਰਿਵਾਰ ਜਿਹਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਮਿਹਰਾਂ ਹੋਣ ਲੱਗੀਆਂ। ਕਹਿੰਦੇ ਉਹ ਪਰਿਵਾਰ ਦਾ ਬੇਟਾ ਇਟਲੀ ਚਲਾ ਗਿਆ। ਕਹਿੰਦੇ ਉਹ ਬੱਚੇ ਨੇ ਵਿਦੇਸ਼ ਦੇ ਵਿੱਚ ਜਾ ਕੇ ਬਹੁਤ ਮਿਹਨਤ ਕੀਤੀ ਅਤੇ ਤਿੰਨਾਂ ਸਾਲਾਂ ਦੇ ਵਿੱਚ ਬਹੁਤ ਤਰੱਕੀ ਕੀਤੀ, ਸੋਹਣੀ ਕੋਠੀ ਪਾ ਲਈ, ਭੈਣ ਦਾ ਵਿਆਹ ਕਰ ਲਿਆ, ਭਾਵ ਕਿ ਤਿੰਨਾਂ ਸਾਲਾਂ ਦੇ ਵਿੱਚ ਸਾਰੇ ਹੀ ਕਾਰਜ ਪੂਰੇ ਹੋ ਗਏ। ਤੇ ਇਹ ਸਭ ਕੁਝ ਹੋਇਆ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ। ਸੋ ਸੰਗਤ ਜੀ, ਇਹ ਵਾਰਤਾ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਇਹ ਮਕਸਦ ਸੀ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਕੀ ਨਹੀਂ ਮਿਲਦਾ, ਸਭ ਕੁਝ ਮਿਲਦਾ ਹੈ ਜੇ ਆਪਣੇ ਗੁਰੂ ਦੇ ਉੱਤੇ ਭਰੋਸਾ ਪੂਰਾ ਹੋਵੇ। ਜੇ ਅਸੀਂ ਵੀ ਸਤਿਕਾਰ ਦੇ ਨਾਲ, ਅਦਬ ਦੇ ਨਾਲ ਭਰੋਸਾ ਰੱਖ ਕੇ ਬਾਣੀ ਦਾ ਪਾਠ ਕਰੀਏ। ਇਹ ਦੁਨਿਆਵੀ ਕਰਜ਼ੇ ਤਾਂ ਫਿਰ ਬਹੁਤ ਛੋਟੀ ਜਿਹੀ ਗੱਲ ਰਹਿ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋ ਜਾਵੇ ਤਾਂ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਂਦੀ ਹੈ, ਜਨਮਾਂ ਜਨਮਾਂ ਦੇ ਕਰਜ਼ੇ ਵੀ ਸਾਡੇ ਸਿਰ ਤੋਂ ਲਹਿ ਜਾਂਦੇ ਨੇ। ਭਾਵ ਕਿ ਜੋ ਮਾੜੇ ਕਰਮਾਂ ਦੇ ਕਰਜ਼ੇ, ਪਾਪਾਂ ਦੀ ਪੰਡ ਸਿਰ ਤੇ ਚੁੱਕੀ ਫਿਰਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਭਰੀ ਨਜ਼ਰ ਹੋ ਜਾਵੇ ਤਾਂ ਉਹ ਕਰਜ਼ੇ ਵੀ ਲਹਿ ਜਾਂਦੇ ਨੇ। ਸੋ ਆਪਾਂ ਵੀ ਆਪਣੇ ਘਰ ਦੇ ਵਿੱਚ ਅਦਬ ਦੇ ਨਾਲ ਬਾਣੀ ਦਾ ਪਾਠ ਕਰਨਾ ਹੈ, ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਣਾ ਹੈ। ਗੁਰੂ ਦਾ ਗਿਆਨ ਅਤੇ ਧਿਆਨ ਦੋਵੇਂ ਹੀ ਜ਼ਿੰਦਗੀ ਬਦਲ ਦਿੰਦੇ ਨੇ। ਜੇਕਰ ਕੋਈ ਪੜ੍ਹਿਆ ਲਿਖਿਆ ਹੈ, ਉਹ ਗੁਰਬਾਣੀ ਦੇ ਪਾਠ ਨੂੰ ਸਮਝ ਸਮਝ ਕੇ ਕਰਨਾ ਸ਼ੁਰੂ ਕਰ ਦੇਵੇ, ਅਰਥਾਂ ਦੇ ਸਮੇਤ ਕਰਨਾ ਸ਼ੁਰੂ ਕਰ ਦੇਵੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਐਸੀ ਸੋਝੀ, ਐਸੀ ਮੱਤ ਦੇ ਦਿੰਦੇ ਨੇ, ਐਸਾ ਗਿਆਨ ਦੇ ਦਿੰਦੇ ਨੇ ਕਿ ਉਹ ਬੰਦਾ ਆਪਣੀ ਜ਼ਿੰਦਗੀ ਨੂੰ ਤਾਂ ਸਵਾਰਦਾ ਹੀ ਆ, ਹੋਰਾਂ ਦੀ ਜ਼ਿੰਦਗੀ ਨੂੰ ਵੀ ਸਵਾਰ ਸਕਦਾ ਹੈ। ਕੋਈ ਮਨੁੱਖ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਰੱਖ ਕੇ ਗੁਰੂ ਦੇ ਲੜ ਲੱਗੇ ਤਾਂ ਸਹੀ, ਸਤਿਗੁਰ ਸੱਚੇ ਪਾਤਸ਼ਾਹ ਆਪਣੇ ਲੜ ਲੱਗਿਆਂ ਦੀ ਲਾਜ ਜ਼ਰੂਰ ਰੱਖਦੇ ਨੇ। ਕੋਈ ਕਿਸੇ ਤਰੀਕੇ ਦੇ ਨਾਲ ਵੀ ਯਾਦ ਕਰ ਲੇ, ਕੋਈ ਗੁਰੂ ਸਾਹਿਬ ਜੀ ਦਾ ਧਿਆਨ ਧਰ ਕੇ ਬੈਠੇ, ਕੋਈ ਗੁਰੂ ਸਾਹਿਬ ਜੀ ਦਾ ਗਿਆਨ ਪ੍ਰਾਪਤ ਕਰੇ, ਸਭ ਪਾਸਿਓਂ ਸਾਡਾ ਹੀ ਭਲਾ ਹੈ। ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਤਾਂ ਸਾਨੂੰ ਲਿਖ ਕੇ ਦਿੱਤਾ ਏ, ਹੋਰ ਸਾਨੂੰ ਕਿਹੜੀ ਗਰੰਟੀ ਚਾਹੀਦੀ ਆ? ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਲਿਖਤ ਆਪਾਂ ਰੋਜ਼ ਅਰਦਾਸ ਬੇਨਤੀ ਦੇ ਵਿੱਚ ਪੜ੍ਹਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਤਾਏ। ਭਾਵ ਕਿ ਜਿਸ ਘਰ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਦਾ ਸਿਮਰਨ ਹੀ ਹੁੰਦਾ ਹੋਵੇ, ਉਸ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਬੜੀ ਤੇਜ਼ੀ ਦੇ ਨਾਲ ਪ੍ਰਵੇਸ਼ ਕਰ ਜਾਂਦੀਆਂ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਤਾਂ ਨਾਮ ਦੇ ਵਿੱਚ ਹੀ ਇੰਨੀ ਬਰਕਤ ਆ। ਸੋ ਸੰਗਤ ਜੀ, ਇਸ ਗੱਲ ਨੂੰ ਦੂਜੇ ਪਾਸੇ ਵੀ ਨਹੀਂ ਲੈ ਕੇ ਜਾਣਾ ਵੀ ਮਿਹਨਤ ਕਰਨੀ ਛੱਡ ਦੇਣੀ ਆ। ਮਿਹਨਤ ਵੀ ਕਰਨੀ ਆ, ਪਰ ਮਿਹਨਤ ਦੇ ਨਾਲ ਨਾਲ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈਣਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਗਿਆਨ ਅਤੇ ਧਿਆਨ ਧਰਨਾ ਹੈ, ਕਿਉਂਕਿ ਜਦੋਂ ਸਾਡੀ ਮਿਹਨਤ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਮਿਲਦੀ ਆ ਨਾ, ਫਿਰ ਸਾਡੀ ਮਿਹਨਤ ਨੂੰ ਰੰਗ ਭਾਗ ਲੱਗਦੇ ਨੇ। ਇਸ ਕਰਕੇ ਕਦੇ ਵੀ ਇਹ ਧਨ, ਦੌਲਤ, ਸ਼ੋਹਰਤ, ਇਹਨਾਂ ਚੀਜ਼ਾਂ ਕਰਕੇ ਕਦੇ ਵੀ ਸੱਜੇ ਖੱਬੇ ਨਹੀਂ ਭਟਕਣਾ। ਸਿੱਖ ਨੂੰ ਜੋ ਮਿਲਣਾ ਹੈ ਗੁਰੂ ਦੇ ਦਰ ਤੋਂ ਮਿਲਣਾ ਹੈ। ਸਿੱਖ ਭਰੋਸੇ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਤਾਂ ਦੇਖੇ। ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਤਾਂ ਇੰਨੇ ਦਿਆਲੂ ਨੇ, ਇੰਨੇ ਕਿਰਪਾਲੂ ਨੇ ਕਿ ਜਦੋਂ ਤਰਸ ਦੇ ਘਰ ਦੇ ਵਿੱਚ ਆਉਂਦੇ ਨੇ ਨਾ, ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਦਿਆਲ ਹੋ ਜਾਣ ਤਾਂ ਆਪਣੇ ਘਰ ਦੇ ਖਜ਼ਾਨੇ ਦੀ ਚਾਬੀ ਹੀ ਆਪਣੇ ਸਿੱਖ ਨੂੰ ਦੇ ਦਿੰਦੇ ਨੇ ਕਿ ਲੈ ਭਾਈ, ਤੂੰ ਇਹਦੇ ਵਿੱਚੋਂ ਭਾਵੇਂ ਆਪ ਵਰਤ ਤੇ ਭਾਵੇਂ ਅੱਗੇ ਵੰਡ, ਖੁੱਲ੍ਹੀ ਛੁੱਟੀ। ਸੋ ਸਿੱਖ ਦਾ ਆਪਣੇ ਗੁਰੂ ਦੇ ਪ੍ਰਤੀ ਪਿਆਰ ਸ਼ਰਧਾ ਭਰੋਸਾ ਪੂਰਾ ਹੋਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਨੇ। ਇਸ ਕਰਕੇ ਕਦੇ ਵੀ ਇਹਨਾਂ ਚੀਜ਼ਾਂ ਦੇ ਲਈ ਸੱਜੇ ਖੱਬੇ ਨਹੀਂ ਭਟਕਣਾ। ਜੇ ਕਿਤੇ ਕਿਸੇ ਵੀ ਗੱਲੋਂ ਮਨ ਦੁਖੀ ਹੋਵੇ, ਪੈਸੇ ਦੀ ਕਮੀ ਆ ਗਈ ਆ, ਕੋਈ ਸੁੱਖ ਪਦਾਰਥ ਦੀ ਕਮੀ ਆ, ਤਾਂ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਇਹ ਬਚਨ ਸੁਣ ਲਿਆ ਕਰੋ ਜਾਂ ਯਾਦ ਕਰ ਲਿਆ ਕਰੋ, ਮਨ ਨੂੰ ਬੜਾ ਬਲ ਮਿਲਦਾ ਹੈ। ਕਹਿੰਦੇ ਇੱਕ ਵਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕੁਝ ਵਪਾਰੀ, ਕੁਝ ਦੁਕਾਨਦਾਰਾਂ ਨੇ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਆ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਅਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਆਪਣੀ ਦੁਕਾਨ ਤੇ ਬੈਠੇ ਰਹਿੰਦੇ ਹਾਂ, ਪਰ ਸਾਨੂੰ ਕੋਈ ਫਾਇਦਾ ਨਹੀਂ, ਕੋਈ ਤਰੱਕੀ ਨਹੀਂ ਹੋ ਰਹੀ, ਕੋਈ ਲਾਭ ਨਹੀਂ ਹੋ ਰਿਹਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਭਾਈ ਦਰਬਾਰ ਸਾਹਿਬ ਜਾਂਦੇ ਹੋ, ਭਾਵ ਕਿ ਅੰਦਰ ਜਾ ਕੇ ਮੱਥਾ ਟੇਕਦੇ ਹੋ, ਗੁਰੂ ਦੇ ਦਰਸ਼ਨ ਕਰਦੇ ਹੋ? ਤਾਂ ਕਹਿੰਦੇ ਉਹ ਦੁਕਾਨਦਾਰ ਕਹਿਣ ਲੱਗੇ, ਨਹੀਂ ਸਤਿਗੁਰ ਸੱਚੇ ਪਾਤਸ਼ਾਹ, ਸਵੇਰ ਤੋਂ ਲੈ ਕੇ ਰਾਤ ਤੱਕ ਦੁਕਾਨ ਤੇ ਬੈਠੇ ਰਹਿੰਦੇ ਆ, ਸਮਾਂ ਨਹੀਂ ਮਿਲਦਾ। ਕਹਿੰਦੇ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਭਾਈ ਜਿਸ ਮਾਇਆ ਦੇ ਮਗਰ ਮਗਰ ਤੁਸੀਂ ਭੱਜੇ ਫਿਰਦੇ ਹੋ, ਜਿਹਨੂੰ ਪ੍ਰਾਪਤ ਕਰਨ ਦੇ ਲਈ ਤੁਸੀਂ ਦਿਨ ਰਾਤ ਇੱਕ ਕੀਤਾ ਹੈ ਨਾ, ਇਹ ਮਾਇਆ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੀ ਦਾਸੀ ਆ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨ ਫੜ ਲਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਤੁਹਾਡੀ ਮਿਹਨਤ ਦੇ ਨਾਲ ਜੇਕਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਰਹਿਮਤ ਸ਼ਾਮਲ ਹੋ ਗਈ ਤਾਂ ਫਿਰ ਦੇਖਣਾ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਵੇਗੀ। ਸੋ ਜਦੋਂ ਵੀ ਮਨ ਡੋਲੇ ਤਾਂ ਆਪਣੇ ਗੁਰੂ ਸਾਹਿਬ ਜੀ ਦੇ ਇਹ ਬਚਨ ਯਾਦ ਕਰ ਲਿਆ ਕਰੋ, ਮਨ ਨੂੰ ਬਲ ਮਿਲੇਗਾ, ਮਨ ਟਿਕ ਜਾਵੇਗਾ, ਮਨ ਨੂੰ ਇਹ ਭਰੋਸਾ ਹੋ ਜਾਵੇਗਾ ਕਿ ਮੈਨੂੰ ਜੋ ਮਿਲਣਾ ਹੈ ਮੇਰੇ ਗੁਰੂ ਦੇ ਦਰ ਤੋਂ ਮਿਲਣਾ ਹੈ। ਕਿਉਂਕਿ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ ਅਤੇ ਨਾ ਹੀ ਉਹ ਦਿੰਦਿਆਂ ਦੇਰ ਲਾਉਂਦੇ ਆ। ਜੇ ਦੇਰੀ ਹੈ ਤਾਂ ਸਾਡੇ ਮੰਗਣ ਦੇ ਵਿੱਚ ਦੇਰੀ ਆ, ਜਾਂ ਫਿਰ ਸਾਨੂੰ ਮੰਗਣਾ ਹੀ ਨਹੀਂ ਆਉਂਦਾ। ਅਸੀਂ ਸੱਜੇ ਖੱਬੇ ਦੀ ਆਸ ਰੱਖ ਕੇ ਬੈਠੇ ਰਹਿੰਦੇ ਆ ਕਿ ਚਲੋ ਕੋਈ ਗੱਲ ਨਹੀਂ, ਜੇ ਇੱਧਰੋਂ ਗੱਲ ਨਹੀਂ ਬਣੀ ਤਾਂ ਉੱਧਰੋਂ ਬਣ ਜਾਵੇਗੀ। ਪਰ ਜੋ ਸਿੱਖ ਪੂਰੇ ਭਰੋਸੇ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਆਪਣੇ ਗੁਰੂ ਚਰਨਾਂ ਦੇ ਅੱਗੇ ਢਹਿ ਪੈਂਦੇ ਨੇ, ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਢੀਠ ਮੰਗਤੇ ਬਣ ਜਾਂਦੇ ਨੇ ਨਾ, ਉਹ ਫਿਰ ਕੁਝ ਨਾ ਕੁਝ ਲੈ ਕੇ ਹੀ ਉੱਠਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੋਜ਼ ਇਹ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਭਾਵੇਂ ਚੰਗੇ ਆ ਮਾੜੇ ਆ, ਤੇਰੇ ਆ, ਤੇਰਿਆਂ ਦੀ ਤੈਨੂੰ ਹੀ ਲਾਜ, ਤੇਰਿਆਂ ਦੀ ਤੈਨੂੰ ਹੀ ਫਿਕਰ, ਸਾਨੂੰ ਰੱਖੋ ਚਾਹੇ ਕੱਢੋ, ਤੁਹਾਡੀ ਮਰਜ਼ੀ। ਸਤਿਗੁਰ ਸੱਚੇ ਪਾਤਸ਼ਾਹ, ਤੇਰੇ ਦਰ ਤੋਂ ਇਲਾਵਾ ਅਸੀਂ ਹੋਰ ਕਿਤੋਂ ਨਹੀਂ ਮੰਗਣਾ। ਜਦੋਂ ਇਸ ਤਰ੍ਹਾਂ ਭਰੋਸੇ ਦੇ ਨਾਲ ਪਿਆਰ ਦੇ ਵਿੱਚ ਭਿੱਜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਝੱਟ ਹੀ ਤਰਸ ਦੇ ਘਰ ਦੇ ਵਿੱਚ ਆ ਜਾਂਦੇ ਨੇ। ਤੇ ਫਿਰ ਆਓ ਆਪਾਂ ਵੀ ਰੋਜ਼-ਰੋਜ਼ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਨੇ, ਇਹ ਜਿਹੜੇ ਸੁੱਖ ਪਦਾਰਥ ਆ, ਮਾਇਆ ਏ, ਇਹ ਤਾਂ ਗੁਰੂ ਸਾਹਿਬ ਜੀ ਦਾ ਨਾਮ ਜਪਣ ਵਾਲੀਆਂ ਪਿਆਰੀਆਂ ਸੰਗਤਾਂ ਦੀ ਚਰਨ ਧੂੜ ਤੋਂ ਹੀ ਮਿਲ ਜਾਂਦੇ ਨੇ। ਤਾਂ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆਵੇ, ਗੁਰਬਾਣੀ ਦਾ ਪਾਠ ਕਰੋ, ਆਪਣਾ ਨਿਤਨੇਮ ਵਧਾ ਦਿਓ, ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰੋ, ਆਪਣੇ ਅੰਦਰ ਝਾਤ ਮਾਰੋ ਵੀ ਮੇਰੇ ਤੋਂ ਕਿਤੇ ਕੋਈ ਗਲਤੀ ਤਾਂ ਨਹੀਂ ਹੋ ਰਹੀ, ਕਿਤੇ ਮੈਂ ਜਾਣੇ ਅਣਜਾਣੇ ਦੇ ਵਿੱਚ ਗੁਰੂ ਸਾਹਿਬ ਜੀ ਦੀ ਬਾਣੀ ਦਾ ਜਾਂ ਗੁਰੂ ਸਾਹਿਬ ਜੀ ਦੇ ਬਚਨਾਂ ਦਾ ਨਿਰਾਦਰ ਤਾਂ ਨਹੀਂ ਕਰ ਰਿਹਾ। ਜਿਵੇਂ ਬਾਣੀ ਨੂੰ ਆਪਾਂ ਅਦਬ ਦੇ ਨਾਲ ਪੜ੍ਹਨਾ ਹੈ, ਸਤਿਕਾਰ ਦੇ ਨਾਲ ਪੜ੍ਹਨਾ ਹੈ, ਪੂਰੀ ਸਾਂਭ ਸੰਭਾਲ ਦੇ ਨਾਲ ਪੜ੍ਹਨਾ ਹੈ, ਉਸੇ ਤਰ੍ਹਾਂ ਆਪਾਂ ਆਪਣੇ ਗੁਰੂ ਸਾਹਿਬ ਜੀ ਦੇ ਬਚਨ ਵੀ ਕਮਾਉਣੇ ਆ। ਗੁਰੂ ਸਾਹਿਬ ਜੀ ਨੇ ਸਾਨੂੰ ਈਰਖਾ ਕਰਨ ਤੋਂ ਵਰਜਿਆ ਹੈ ਵੀ ਭਾਈ ਤੂੰ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਕਿਸੇ ਦਾ ਮਾੜਾ ਨਹੀਂ ਕਰਨਾ, ਕਿਉਂਕਿ ਜਿਹਨੂੰ ਜੋ ਮਿਲ ਰਿਹਾ ਹੈ ਉਹਦੇ ਕਰਮਾਂ ਦਾ ਫਲ ਮਿਲ ਰਿਹਾ ਹੈ, ਉਹਦੀ ਮਿਹਨਤ ਦਾ ਫਲ ਮਿਲ ਰਿਹਾ ਹੈ, ਅਤੇ ਦੇਣ ਵਾਲਾ ਕੌਣ ਆ? ਉਹ ਸਤਿਗੁਰ ਸੱਚੇ ਪਾਤਸ਼ਾਹ ਆਪ। ਤਾਂ ਫਿਰ ਆਪਾਂ ਉਹਦੇ ਨਾਲ ਈਰਖਾ ਕਰ ਕਰਕੇ ਆਪਣੇ ਮਾੜੇ ਕਰਮ ਕਿਉਂ ਬਣਾਈਏ? ਕਿਉਂਕਿ ਜਿਹਦੇ ਨਾਲ ਅਸੀਂ ਈਰਖਾ ਕਰ ਰਹੇ ਹਾਂ, ਜਿਹੜਾ ਬੰਦਾ ਸਾਨੂੰ ਮਾੜਾ ਲੱਗ ਰਿਹਾ ਏ, ਹੋ ਸਕਦਾ ਏ ਉਹ ਬੰਦਾ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜਾ ਪਿਆਰਾ ਲੱਗਦਾ ਹੋਵੇ। ਤਾਂ ਜਦੋਂ ਅਸੀਂ ਉਹਦੇ ਨਾਲ ਈਰਖਾ ਕਰਦੇ ਹਾਂ, ਉਹਨੂੰ ਮਾੜਾ ਬੋਲਦੇ ਹਾਂ, ਤਾਂ ਫਿਰ ਸਿੱਧਾ ਹੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਮੱਥਾ ਲਾਉਂਦੇ ਹਾਂ ਨਾ, ਸਤਿਗੁਰ ਸੱਚੇ ਪਾਤਸ਼ਾਹ ਦੇ ਖਿਲਾਫ ਖੜ ਜਾਂਦੇ ਹਾਂ, ਤੇ ਫਿਰ ਸਾਡਾ ਭਲਾ ਕਿੱਥੇ ਹੋਣਾ? ਇਸ ਕਰਕੇ ਕਦੇ ਵੀ ਕਿਸੇ ਦੇ ਲਈ ਮਾੜੀ ਭਾਵਨਾ ਨਹੀਂ ਰੱਖਣੀ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਦੇ ਪ੍ਰਤੀ ਮਨ ਦੇ ਵਿੱਚ ਕੋਈ ਈਰਖਾ ਨਹੀਂ ਰੱਖਣੀ। ਸਭ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਆਪ ਹੀ ਵਰਤ ਰਹੇ ਨੇ। ਜੇ ਸਾਡੇ ਕਿਸੇ ਦੇ ਨਾਲ ਸੰਬੰਧ ਚੰਗੇ ਨਹੀਂ ਆ, ਕੋਈ ਸਾਡਾ ਮਾੜਾ ਕਰ ਰਿਹਾ ਏ, ਤਾਂ ਹੋ ਸਕਦਾ ਕਿਤੇ ਅਸੀਂ ਵੀ ਉਹਦਾ ਮਾੜਾ ਕੀਤਾ ਹੋਵੇ, ਉਹ ਸਾਡੇ ਤੋਂ ਆਪਣਾ ਹਿਸਾਬ ਕਿਤਾਬ ਪੂਰਾ ਕਰ ਰਿਹਾ ਹੋਵੇ। ਇਹ ਹਿਸਾਬ ਕਿਤਾਬ ਖਤਮ ਹੋ ਲੈਣ ਦਿਓ, ਅੱਗੇ ਦੀ ਅੱਗੇ ਆਪਾਂ ਚਲਾਈ ਨਹੀਂ ਰੱਖਣਾ। ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਮੰਨਣਾ ਹੈ। ਜੇ ਗੁਰੂ ਸਾਹਿਬ ਜੀ ਨੇ ਸਾਨੂੰ ਕਿਸੇ ਦੀ ਨਿੰਦਿਆ ਚੁਗਲੀ ਕਰਨ ਤੋਂ ਮਨਾ ਕੀਤਾ ਹੈ ਤਾਂ ਫਿਰ ਨਿੰਦਿਆ ਚੁਗਲੀ ਨਹੀਂ ਕਰਨੀ। ਗੁਰੂ ਸਾਹਿਬ ਜੀ ਕਹਿੰਦੇ ਭਾਵੇਂ ਕੋਈ ਮਾੜੇ ਤੋਂ ਮਾੜਾ ਬੰਦਾ ਏ, ਉਹਦੇ ਵਿੱਚ ਜਿੰਨੇ ਮਰਜ਼ੀ ਔਗਣ ਹੋਣ, ਪਰ ਤੈਨੂੰ ਕੋਈ ਹੱਕ ਨਹੀਂ ਆ ਕਿ ਤੂੰ ਉਹਨੂੰ ਮਾੜਾ ਕਵੇਂ, ਤੂੰ ਉਹਦੀ ਨਿੰਦਿਆ ਚੁਗਲੀ ਕਰੇ, ਤੂੰ ਉਹਦੀ ਬੁਰਾਈ ਕਰੇ, ਕਿਉਂਕਿ ਜਦੋਂ ਤੂੰ ਉਹਦੀ ਬੁਰਾਈ ਕਰਦਾ ਹੈ ਤਾਂ ਉਹਦੇ ਜਿੰਨੇ ਵੀ ਔਗਣ ਨੇ ਤੇਰੇ ਸਿਰ ਤੇ ਆਉਂਦੇ ਨੇ। ਤਾਂ ਫਿਰ ਆਪਾਂ ਇਹ ਈਰਖਾ ਤੋਂ, ਨਿੰਦਿਆ ਚੁਗਲੀ ਤੋਂ ਦੂਰ ਰਹਿਣਾ ਹੈ। ਜੋ ਮਾਲਕ ਨੇ ਦਿੱਤਾ ਹੈ ਉਹ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਕਦੇ ਵੀ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਨਾ। ਜੋ ਹੰਕਾਰਿਆ ਸੋ ਮਾਰਿਆ। ਇਹ ਹੰਕਾਰ ਬੰਦੇ ਨੂੰ ਲੈ ਬਹਿੰਦਾ ਹੈ, ਈਰਖਾ ਨਿੰਦਿਆ ਚੁਗਲੀ ਲੈ ਬਹਿੰਦੀ ਆ, ਸਾਡੀ ਸਾਰੀ ਕੀਤੀ ਹੋਈ ਨੇਕ ਕਮਾਈ ਨੂੰ ਰੋੜ ਕੇ ਲੈ ਜਾਂਦੀ ਆ। ਫਿਰ ਆਪਾਂ ਜਿੰਨੇ ਮਰਜ਼ੀ ਨੇਕ ਕੰਮ ਕਰ ਲਈਏ, ਜੇ ਕਿਤੇ ਇਹ ਤਿੰਨ ਔਗਣ ਸਾਡੇ ਵਿੱਚ ਆ ਗਏ ਨਾ, ਇਹ ਸਾਡਾ ਸਭ ਕੁਝ ਰੋੜ ਕੇ ਲੈ ਜਾਣਗੇ। ਸੋ ਇਹਨਾਂ ਤੋਂ ਵੀ ਬਚਣਾ ਹੈ, ਬਾਣੀ ਦਾ ਵੀ ਸਤਿਕਾਰ ਕਰਨਾ ਹੈ, ਗੁਰੂ ਦੇ ਬਚਨਾਂ ਦਾ ਵੀ ਸਤਿਕਾਰ ਕਰਨਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਸਾਡੇ ਅੰਗ ਸੰਗ ਨੇ, ਸਦਾ ਹੀ ਸਾਡੇ ਤੇ ਮਿਹਰਬਾਨ ਨੇ। ਉਹ ਤਾਂ ਆਪਣੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਸਾਨੂੰ ਦੇਣ ਨੂੰ ਤਿਆਰ ਹੀ ਆ, ਅਸੀਂ ਸੰਭਾਲਣ ਵਾਲੇ ਤਾਂ ਬਣੀਏ, ਕਿਉਂਕਿ ਜ਼ਿੰਮੇਵਾਰੀ ਉਹਦੇ ਸਿਰ ਤੇ ਚੁਕਾਈ ਜਾਂਦੀ ਹੈ ਜੋ ਜ਼ਿੰਮੇਵਾਰੀ ਨੂੰ ਸੰਭਾਲਣ ਦੇ ਯੋਗ ਹੋਵੇ। ਮਾਂ-ਬਾਪ ਵੀ ਆਪਣੇ ਉਸੇ ਬੱਚੇ ਨੂੰ ਹੀ ਆਪਣਾ ਸਭ ਕੁਝ ਸੌਂਪਦੇ ਨੇ ਜਿਹੜਾ ਉਹਨਾਂ ਦੀ ਜ਼ਿੰਦਗੀ ਭਰ ਦੀ ਕਮਾਈ ਨੂੰ ਸਾਂਭਣ ਦੇ ਯੋਗ ਹੋਵੇ। ਜਿਹੜਾ ਬੱਚਾ ਨਲਾਇਕ ਹੋਵੇ, ਫਿਰ ਉਹਨੂੰ ਕਈ ਵਾਰ ਬੇਦਖਲ ਵੀ ਕਰ ਦਿੱਤਾ ਜਾਂਦਾ ਹੈ ਵੀ ਇਹਨੂੰ ਦੇਣ ਦਾ ਕੋਈ ਫਾਇਦਾ ਨਹੀਂ, ਇਹਨੇ ਗਵਾ ਹੀ ਦੇਣਾ ਹੈ। ਇਸ ਕਰਕੇ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਯੋਗ ਬੱਚੇ ਬਣਨਾ ਹੈ, ਆਗਿਆਕਾਰੀ ਬੱਚੇ ਬਣਨਾ ਹੈ, ਤਾਂ ਹੀ ਆਪਣੇ ਗੁਰੂ ਪਿਤਾ ਦਾ ਪਿਆਰ ਹਾਸਲ ਕਰ ਪਾਵਾਂਗੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਪਰ ਜੇਕਰ ਕੋਈ ਵੀ ਬਚਨ, ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ, ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਵਾਰਤਾ ਸਾਂਝੀ ਕਰਦਿਆਂ ਹੋਇਆਂ ਕੋਈ ਗਲਤੀ ਰਹਿ ਗਈ ਆ ਜਾਂ ਗੁਰੂ ਸਾਹਿਬ ਜੀ ਦੀ ਬਾਣੀ ਦੇ ਬਾਰੇ ਕੁਝ ਵੀ ਉੱਚਾ ਨੀਵਾਂ ਕਹਿ ਦਿੱਤਾ ਹੋਵੇ, ਤਾਂ ਸੰਗਤ ਜੀ ਤੁਸੀਂ ਬਖਸ਼ਣ ਯੋਗ ਹੋ। ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਬਖਸ਼ ਦੇਣਾ, ਮਾਫ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਲੱਗੀ ਆ, ਕੋਈ ਵੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ, ਤਾਂ ਫਿਰ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਬਾਕਸ ਦੇ ਵਿੱਚ ਸੋਹਣਾ ਜਿਹਾ ਕਮੈਂਟ ਕਰਕੇ ਆਪਣੀ ਭੈਣ ਦਾ ਹੌਸਲਾ ਵੀ ਜ਼ਰੂਰ ਵਧਾ ਦਿਓ ਜੀ, ਤਾਂ ਜੋ ਆਪਾਂ ਇਸ ਤਰ੍ਹਾਂ ਦੀ ਹੋਰ ਵੀ ਵਧੀਆ ਵਧੀਆ ਜਾਣਕਾਰੀ ਆਪ ਜੀ ਤੱਕ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।